ਲਓ ਜੀ, Air India ਦੀ ਜਿਹੜੀ ਫਲਾਈਟ ਹੈ ਬਾਰਾਂ ਘੰਟੇ ਲੇਟ ਹੈ ਤੇ Air India ਦਾ ਸਟਾਫ ਖੱਜਲ ਕਰ ਰਿਹਾ ਸਾਰਿਆਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ। ਬਾਈ, ਖੱਜਲ ਹੋ ਰਹੇ ਹੋ ਪੂਰਾ?
ਬਹੁਤ ਜ਼ਿਆਦਾ।
ਬੇਟਾ, ਖੱਜਲ ਹੋ ਰਿਹਾ ਤੂੰ?
ਮੇਰਾ ਦਿਮਾਗ ਖਰਾਬ ਹੋ ਗਿਆ।
ਤੇਰਾ ਦਿਮਾਗ ਖਰਾਬ ਹੋ ਗਿਆ?
ਹਾਂਜੀ।
ਕੀ ਇਹ Air India ਤੇ ਅੱਗੇ ਆਏਗਾ? ਅੱਗੇ ਤੋਂ ਆਏਗਾ Air India ਤੇ? ਨਹੀਂ ਆਉਂਦਾ।
ਤੁਰ ਕੇ ਆਜੂੰਗਾ।
ਤੁਰ ਕੇ ਆ ਜਾਊਂਗਾ ਕਹਿੰਦਾ ਮੈਂ, Air India ਤੇ ਨਹੀਂ ਆਉਂਦਾ। ਕੋਈ ਨਾ ਪੁੱਤ, ਕਰਦੇ ਆ ਇਹਨਾਂ ਦਾ ਕੁਛ। ਇੱਥੇ ਧਰਨਾ ਲੱਗਣ ਲੱਗਿਆ ਇੱਥੇ। ਐਕਸਪੀਰੀਅੰਸ ਹੈ Air India ਦਾ ਤੁਹਾਨੂੰ? ਆਪਾਂ ਨੂੰ ਖੜਿਆਂ ਨੂੰ ਦੋ ਘੰਟੇ ਤੋਂ ਉੱਤੇ ਹੋ ਗਏ।
ਭਾਜੀ, ਐਕਸਪੀਰੀਅੰਸ ਤਾਂ ਸਭ ਤੋਂ ਮਾੜਾ ਹੀ ਇਹਨਾਂ ਦਾ। ਤਾਂ ਹੀ ਤੇ ਆ ਬੱਚੇ ਪਰੇਸ਼ਾਨ ਹੋ ਰਹੇ ਸਾਰੇ ਵਿਚਾਰੇ, ਬਹੁਤ ਬੁਰਾ ਹਾਲ ਆ। ਅਸੀਂ ਤਾਂ ਨੈਕਸਟ ਟਾਈਮ ਤੋਂ ਕਦੇ ਵੀ ਨਹੀਂ Air India ਤੇ ਆਉਂਦੇ।
ਕਦੇ ਨਹੀਂ ਆਉਣਾ?
ਕਦੇ ਵੀ ਭਾਜੀ, ਕਦੇ ਵੀ ਨਹੀਂ।
ਇਹਨੇ ਵੀ ਨਹੀਂ ਆਉਣਾ। ਇਹ ਕਹਿੰਦਾ ਮੈਂ ਤੁਰ ਕੇ ਆ ਜਾਊਂਗਾ, ਉਹ ਨਹੀਂ ਆਉਂਦਾ। ਮੈਂ ਆ ਖੜੇ Air India ਵਾਲੇ ਕਹਿੰਦੇ ਕਰਨ ਨਹੀਂ ਦੇਣੀ ਗੱਲ। ਹਾਂਜੀ, ਤੁਸੀਂ ਆਓਗੇ Air India ਤੇ ਮੁੜ ਕੇ?
ਹਾਂਜੀ ਸਰ ਜੀ।
Air India ਤੇ ਆਏਗਾ, ਮੁੜ ਕੇ ਆਏਗਾ?
Air India ਦੇ ਮੁਸ਼ਕਲ ਹੈ ਜੀ ਹੁਣ। ਦੂਜੀ ਵਾਰ ਇਹ ਮੇਰਾ ਐਕਸਪੀਰੀਅੰਸ ਹੈ, ਦੋਵੇਂ ਵਾਰ ਖਰਾਬ ਹੈ।
ਕੀ ਕਰ ਰਹੇ ਨੇ ਇਹ?
ਇਹ ਬਹੁਤ ਪਰੇਸ਼ਾਨ ਕਰ ਰਿਹਾ ਜੀ। ਇੱਕ ਘੰਟਾ ਪਹਿਲਾਂ ਨੇ ਇਨਫੋਰਮ ਕੀਤਾ ਕਿ ਸਾਨੂੰ ਤੁਹਾਡੀ ਫਲਾਈਟ ਡਿਲੇ ਹੋ ਗਈ ਹੈ, ਸਿੱਧਾ ਬਾਰਾਂ ਘੰਟੇ। ਇੱਕ ਦੋ ਘੰਟੇ ਬੰਦਾ ਮੈਨੇਜ ਕਰ ਲੈਂਦਾ, ਪਰ ਇੰਨਾ ਕੁ ਨਹੀਂਗਾ ਬੰਦੇ ਤੋਂ ਸਬਰ ਹੁੰਦਾ ਬਈ।
ਸਵੇਰ ਪਹਿਲੋਂ ਅਹ, ਆਏ ਆ, ਪਹਿਲੋਂ ਬੋਰਡਿੰਗ ਲਈ ਖੜੇ ਰਹੇ ਆ, ਫਿਰ ਸਿਕਿਉਰਿਟੀ ਲਈ। ਬਜ਼ੁਰਗ ਆਪਾਂ ਤੇ ਖੜ ਜਾਂਦੇ, ਬਜ਼ੁਰਗਾਂ ਲਈ ਬਹੁਤ ਟਫ ਆ।
ਐਕਸਪੀਰੀਅੰਸ ਹੈ ਇੱਥੇ Air India ਦਾ।
ਬੈਡ ਐਕਸਪੀਰੀਅੰਸ ਹੀ ਹੋ ਰਿਹਾ। ਕੀ ਕਹਿੰਦੇ ਬਾਈ ਜੀ?
ਉਹ ਮੈਡਮ ਕਿੱਥੇ ਗਏ? ਇਹਨਾਂ ਨੇ ਗੱਲ ਕੀਤੀ ਆ।
ਨਹੀਂ, ਹੁਣ ਕੋਈ ਰਾਹ ਪਾਇਆ?
ਪੁੱਛ ਲੈਂਦੇ ਮੈਡਮ।
ਕੋਈ ਰਾਹ ਪਾਇਆ?
ਉਹੀ ਉੱਥੇ ਹੀ ਗ- ਗੁੜਗਾਉਂ ਕਹਿੰਦੇ ਆ।
ਗੁੜਗਾਉਂ ਦਾ ਤਾਂ ਪੈਂਤੀ ਕੁ ਮਿੰਟ ਦਾ ਰਸਤਾ ਕਹਿੰਦੇ।
ਉਹੀ ਆ, ਹਾਂ।
ਹੋਏ ਤਾਂ ਠੀਕ ਹੈ, ਜ਼ਿਆਦਾ ਨਹੀਂ।
ਜਾ ਕੇ ਉੱਥੇ ਬਸ ਉਹ।
क्या होगा भाई, कुछ कर रहे हो?
दस पंद्रह मिनट लगेंगे बस।
ओ, पंद्रह मिनट लगेंगे अभी और। ਹਾਂਜੀ, ਕੀ ਚੱਲ ਰਿਹਾ?
ਚੱਲ ਇਹ ਰਿਹਾ ਵੀ ਆਂਦੇ ਆ ਵੀ ਹੁਣ ਅੰਦਰ ਵਾਲੇ ਵੀ ਬੰਦੇ ਬਾਹਰ ਕੱਢਣ ਡੇ ਆ ਤੇ ਵੇਖੋ ਜੇ ਬੱਸ ਆਉਂਦੀ ਹੈ ਕਿ ਨਹੀਂ। ਦੁਖੀ ਕਰਨ ਡੇ ਵੈਸੇ।
ਦੁਖੀ ਕਰਨ ਹੋਇਆ।
ਟੋਨੀ ਤੇਰੀ ਮਾਸੀ ਦਾ ਮੁੰਡਾ।
ਹਾਂਜੀ।
ਟੋਨੀ ਤੇਰੀ ਮਾਸੀ ਦਾ ਮੁੰਡਾ।